ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਲਈ, ਔਰ ਆਸ ਤੇ ਵਿਸ਼ਵਾਸ ਰੱਖਦੀ ਹਾਂ ਕਿ ਇਹ ਵੀਡੀਓ ਤੁਹਾਡੇ ਜੀਵਨ ਦੇ ਵਿੱਚ ਬਦਲਾਵ ਦਾ ਕਾਰਨ ਬਣੇਗੀ। ਅੱਜ ਅਸੀਂ ਪਰਮੇਸ਼ਰ ਦਾ ਵਚਨ ਤੇ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਮੇਰਾ ਵਿਸ਼ਵਾਸ ਹੈ ਕਿ ਅੱਜ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਫਲ ਲੈ ਕੇ ਆਵੇਗਾ। ਮੇਰਾ ਨਾਮ ਪਾਸਟਰ ਰੇਖਾ ਤੇ ਇਸ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਖੁਦਾਵੰਦ ਦੇ ਪਿਆਰੇ ਲੋਕੋ, ਕਦੀ ਮੌਕੇ ਆਪਾਂ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁੱਖਾਂ ਦੇ ਵਿੱਚ, ਤਕਲੀਫਾਂ ਦੇ ਵਿੱਚ ਗੁਜ਼ਰ ਕੇ ਨਿਕਲਦੇ ਹਾਂ। ਇਹਨਾਂ ਤਕਲੀਫਾਂ ਦੁੱਖਾਂ ਦੇ ਵਿੱਚ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਲੱਭਦਾ। ਵੇਖਣ ਨੂੰ ਤਾਂ ਸੰਸਾਰ ਹਰਿਆ ਭਰਿਆ, ਰਿਸ਼ਤੇ ਨਾਤੇ ਸਭ ਕੁਝ ਨੇ, ਪਰ ਜਦੋਂ ਔਖੀ ਘੜੀ ਆਉਂਦੀ ਹੈ ਤਾਂ ਕੋਈ ਵੀ ਕੋਲ ਨਹੀਂ ਖੜਦਾ। ਜਦੋਂ ਸਮਾਂ ਆਂਦਾ ਸਾਰਿਆਂ ਦੇ ਨਾਲ ਖੜਨ ਦਾ, ਪਰ ਉਦੋਂ ਨਾਲ ਕੋਈ ਨਹੀਂ ਹੁੰਦਾ। ਉਦੋਂ ਇਨਸਾਨ ਇਕੱਲਾ ਹੀ ਹੁੰਦਾ। ਚਾਹੇ ਉਹ ਕਿਸ ਤਰ੍ਹਾਂ ਦਾ ਵੀ ਦੁੱਖ ਉਹਦੀ ਜ਼ਿੰਦਗੀ ਦੇ ਚੱਲ ਰਿਹਾ ਹੈ, ਪਰ ਕੋਈ ਵੀ ਬਾਂਹ ਨਹੀਂ ਫੜਦਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਗਰ ਤੁਸੀਂ ਮਸੀਹ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਇੱਕ ਸੱਚੇ ਵਿਸ਼ਵਾਸੀ ਹੋ, ਤੇ ਪਰਮੇਸ਼ਰ ਦਾ ਕਲਾਮ ਕਹਿੰਦਾ, ਨੀਤੀ ਵਚਨ 16 ਉਹਦੇ 3 ਦੇ ਵਿੱਚ ਲਿਖਿਆ, ਆਪਣੇ ਕੰਮਾਂ ਨੂੰ ਯਹੋਵਾ ਪਰਮੇਸ਼ਰ ਉੱਤੇ ਸੁੱਟ ਦੇ, ਜਿਸ ਨਾਲ ਤੇਰੀਆਂ ਸਾਰੀਆਂ ਕਲਪਨਾਵਾਂ ਸਿੱਧ ਹੋਣਗੀਆਂ। ਪਰਮੇਸ਼ਰ ਦਾ ਵਚਨ ਕਹਿੰਦਾ ਕਿ ਆਪਣੀਆਂ ਸਾਰੀਆਂ ਪ੍ਰੋਬਲਮ, ਆਪਣੇ ਸਾਰੇ ਕੰਮਕਾਜ, ਜਿਹੜੇ ਵੀ ਦੁੱਖ ਨੇ, ਸੁੱਖ ਨੇ, ਉਹਨਾਂ ਨੂੰ ਮੇਰੇ ਉੱਤੇ ਸੁੱਟ ਦੇ, ਤੇ ਜਿਹੜਾ ਤੂੰ ਦਰਸ਼ਨ ਰੱਖਿਆ, ਮੈਂ ਤੇਰੇ ਉਸ ਦਰਸ਼ਨ ਨੂੰ ਪੂਰਾ ਕਰਾਂਗਾ। ਖੁਦਾਵੰਦ ਦੇ ਪਿਆਰੇ ਲੋਕੋ, ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ ਔਰ ਨਾ ਹੀ ਅੱਜ ਤੱਕ ਕਿਸੇ ਨੇ ਫੜੀ ਹੋਏਗੀ। ਅਗਰ ਤੁਸੀਂ ਅੱਜ ਝਾਂਤੀ ਮਾਰੋ ਆਪਣੇ ਆਪ 'ਚ ਤਾਂ ਦੇਖੋ, ਜੇ ਪੈਸਾ ਹੈ, ਸੁੱਖ ਹੈ ਤੇ ਸਾਰੇ ਆਪਣੇ ਨੇ ਇੱਥੇ, ਤੇ ਜੇ ਪੈਸਾ ਨਹੀਂ ਆ, ਦੁੱਖ ਆ, ਘਰ ਦੇ ਵਿੱਚ ਬਿਮਾਰੀਆਂ, ਤਕਲੀਫਾਂ ਨੇ, ਤਾਂ ਕੋਈ ਵੀ ਬਾਂਹ ਨਹੀਂ ਫੜਦਾ। ਪਰ ਪਰਮੇਸ਼ਵਰ ਇੱਕ ਐਸਾ ਸਾਥੀ ਹੈ ਜਿਹੜਾ ਸੁੱਖ ਦੇ ਵਿੱਚ, ਦੁੱਖ ਦੇ ਵਿੱਚ, ਦੋਨਾਂ ਸਮਿਆਂ ਵਿੱਚ ਕਦੀ ਸਾਥ ਨਹੀਂ ਛੱਡਦਾ, ਕਿਉਂਕਿ ਉਹ ਸਾਡਾ ਪਿਓ ਹੈ। ਉਸ ਨੇ ਸਾਨੂੰ ਰਚਿਆ, ਉਸ ਨੇ ਇਸ ਧਰਤੀ ਤੇ ਸਾਨੂੰ ਭੇਜਿਆ। ਪਿਓ ਕਦੀ ਵੀ ਆਪਣੇ ਬੱਚਿਆਂ ਨੂੰ ਨਹੀਂ ਛੱਡਦਾ। ਪਿਓ ਜਾਣਦਾ ਆਪਣੇ ਬੱਚੇ ਦੀਆਂ ਤਕਲੀਫਾਂ ਨੂੰ, ਦੁੱਖਾਂ ਨੂੰ, ਮੁਸੀਬਤਾਂ ਨੂੰ, ਤੇ ਪਿਓ ਕਦੀ ਵੀ ਆਪਣੇ ਧੀਆਂ ਪੁੱਤਰਾਂ ਨੂੰ ਇਕੱਲਿਆਂ ਨਹੀਂ ਛੱਡਦਾ।
ਪਿਓ ਹਮੇਸ਼ਾ ਦੁੱਖ ਵਿੱਚ, ਸੁੱਖ ਵਿੱਚ ਆਪਣੇ ਬੱਚਿਆਂ ਦੇ ਨਾਲ ਖੜਾ ਰਹਿੰਦਾ। ਤੇ ਸਾਡਾ ਜਿਹੜਾ ਪਿਓ ਆ, ਉਹ ਆ ਸਰਵ ਸ਼ਕਤੀਮਾਨ ਪਰਮੇਸ਼ਵਰ, ਸਰਵ ਸ਼੍ਰੇਸ਼ਠ, ਸਰਵ ਗਿਆਨੀ ਪਰਮੇਸ਼ਵਰ, ਸੱਚਮੁੱਚ ਜਿਸ ਨੇ ਸਾਨੂੰ ਬਣਾਇਆ। ਸੰਸਾਰਿਕ ਪਿਓ ਵਰਗਾ ਪਿਓ ਨਹੀਂ, ਬਲਕਿ ਉਹ ਪਿਓ ਜਿਸ ਨੇ ਸਾਰੇ ਕੁਝ ਸਾਡੇ ਹੱਥਾਂ ਵਿੱਚ ਕਰ ਦਿੱਤਾ। ਤੇ ਉਹ ਕਿੱਦਾਂ ਫਿਰ ਸਾਨੂੰ ਛੱਡੇਗਾ, ਕਿੱਦਾਂ ਸਾਨੂੰ ਤਿਆਗੇਗਾ? ਖੁਦਾਵੰਦ ਦੇ ਪਿਆਰੇ ਲੋਕੋ, ਇਸ ਵਚਨ ਦੇ ਦੁਆਰਾ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਆਪਣੇ ਸਾਰੇ ਕੰਮਾਂ ਨੂੰ ਮੇਰੇ ਉੱਤੇ ਛੱਡ ਦਿਓ। ਇਸ ਤਰ੍ਹਾਂ ਕਰਨਾ ਤੇਰੀਆਂ ਸਾਰੀਆਂ ਜਿਹੜੀਆਂ ਕਲਪਨਾਵਾਂ ਨੇ, ਉਹ ਪੂਰੀਆਂ ਹੋ ਜਾਣਗੀਆਂ। ਤੁਸੀਂ ਆਪਣੇ ਸਾਰੇ ਕੰਮਾਂ ਨੂੰ, ਆਪਣੇ ਬੋਝ ਨੂੰ ਪਰਮੇਸ਼ਰ ਉੱਤੇ ਸੁੱਟ ਦਿਓ। ਸਾਰੇ ਕੰਮ ਪਰਮੇਸ਼ਰ ਕਰੂਗਾ। ਦਰਸ਼ਨ ਬਣਾਓ, ਤੁਹਾਨੂੰ ਕੀ ਚਾਹੀਦਾ, ਕਿਸ ਤਰ੍ਹਾਂ ਦਾ ਜੀਵਨ ਤੁਸੀਂ ਜੀਣਾ ਚਾਹੁੰਦੇ ਹੋ, ਦਰਸ਼ਨ ਬਣਾਓ ਤੇ ਉਹ ਦਰਸ਼ਨ ਪੂਰੇ ਹੋਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਜੋ ਦਰਸ਼ਨ ਬਣਾਉਂਦੇ ਨੇ, ਉਹਨਾਂ ਦੇ ਪੂਰੇ ਹੁੰਦੇ ਨੇ। ਕਿਉਂਕਿ ਵਚਨ ਕਹਿੰਦਾ, ਮੰਗੋ ਤੇ ਦਿੱਤਾ ਜਾਏਗਾ, ਖੜਖੜਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਏਗਾ, ਢੂੰਡੋਗੇ ਤੇ ਤੁਸੀਂ ਪਾਓਗੇ। ਜਦੋਂ ਵਚਨ ਕਹਿ ਰਿਹਾ, ਫਿਰ ਸਾਨੂੰ ਅੱਜ ਲੋੜ ਹੈ ਦਰਸ਼ਨ ਬਣਾਉਣ ਦੀ ਤੇ ਉਸ ਪਰਮੇਸ਼ਰ ਦੇ ਕੋਲ ਜਾਣ ਦੀ ਤੇ ਉਹਦੇ ਉੱਤੇ ਸਭ ਕੁਝ ਸੁੱਟਣ ਦੀ ਸਾਨੂੰ ਅੱਜ ਜ਼ਰੂਰਤ ਹੈ। ਮੇਰਾ ਵਿਸ਼ਵਾਸ ਹੈ ਕਿ ਅੱਜ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਫਲਾਂ ਨੂੰ ਲੈ ਕੇ ਆ ਚੁੱਕਿਆ ਔਰ ਤੁਸੀਂ ਜਾਣ ਚੁੱਕੇ ਹੋ ਕਿ ਇਹ ਸੰਸਾਰ ਸਾਡਾ ਨਹੀਂ ਹੈ। ਜੇ ਸਾਡਾ ਹੁੰਦਾ ਤੇ ਸਾਡੇ ਦੁੱਖ ਦੇ ਵੇਲੇ, ਸਾਡੇ ਸੁੱਖ ਦੇ ਵੇਲੇ ਸਾਡੇ ਨਾਲ ਖੜੇ ਰਹਿੰਦਾ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਯਿਸੂ ਮਸੀਹ, ਯਹੋਵਾ ਪਰਮੇਸ਼ਰ, ਪਵਿੱਤਰ ਆਤਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਲਈ ਔਰ ਪ੍ਰਭੂ ਜੀ ਆਉਣ ਵਾਲੀ ਰਾਤ ਲਈ। ਪ੍ਰਭੂ ਜੀ, ਦਿਨ ਭਰ ਤੁਸੀਂ ਸੰਭਾਲਿਆ, ਤੰਦਰੁਸਤੀ ਬਖਸ਼ੀ ਆ, ਸਾਹ ਬਖਸ਼ੇ ਨੇ ਪ੍ਰਭੂ ਜੀ, ਤੁਹਾਡੀ ਸ਼ੁਕਰਗੁਜ਼ਾਰ ਆ ਮੇਰੇ ਪਰਮੇਸ਼ਵਰ। ਖਾਣ ਨੂੰ ਦਿੱਤਾ, ਪਹਿਨਣ ਨੂੰ ਦਿੱਤਾ ਪ੍ਰਭੂ ਜੀ, ਅੱਛਾ ਮੌਸਮ ਬਖਸ਼ਿਆ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਮੈਂ ਤੇਰੀ ਦਾਸੀ ਖੁਦਾਵੰਦ ਤੇਰੇ ਚਰਨਾਂ ਵਿੱਚ ਆ ਕੇ ਜਿੰਨੇ ਲੋਕ ਇਸ ਮੇਰੇ ਵਚਨ ਨੂੰ ਪ੍ਰਭੂ ਤੁਹਾਡੇ ਜਿਹੜੇ ਹੋਠਾਂ ਦੇ ਦੁਆਰਾ ਨਿਕਲੇ ਗਏ ਵਚਨ ਬਾਈਬਲ ਦੇ ਵਿੱਚੋਂ ਅਸੀਂ ਪੜ੍ਹੇ ਨੇ ਖੁਦਾਵੰਦ, ਜਦੋਂ ਇਹ ਸਮਝ ਚੁੱਕੇ ਨੇ ਖੁਦਾਵੰਦ, ਤੇ ਪ੍ਰਭੂ ਅੱਜ ਇੱਕ ਇੱਕ ਜਨ ਨੂੰ ਛੂ ਲੈ ਪ੍ਰਭੂ, ਇੱਕ ਇੱਕ ਜਨ ਤੇ ਪ੍ਰਭੂ ਆਪਣੇ ਦਇਆ ਵਾਲਾ ਹੱਥ ਰੱਖ ਪ੍ਰਭੂ। ਉਹ ਹੱਥ ਜਿਹੜਾ ਛੁਡਾਉਂਦਾ, ਜਿਹੜਾ ਇੱਜ਼ਤਾਂ ਬਖਸ਼ਦਾ ਪ੍ਰਭੂ ਜੀ, ਜਿਹੜਾ ਮਾਨ ਸਨਮਾਨ ਵਧਾਉਂਦਾ, ਸ਼ਰਮਿੰਦਗੀਆਂ ਨੂੰ ਖਤਮ ਕਰਦਾ, ਹਰ ਕੱਟੀਆਂ ਨੂੰ ਦੂਰ ਕਰਦਾ ਪ੍ਰਭੂ, ਉਹ ਹੱਥ ਇਹਨਾਂ ਦੇ ਸਿਰਾਂ ਤੇ ਅੱਜ ਆ ਜਾਏ ਔਰ ਸਾਰੀ ਅੰਧਕਾਰ ਦੀ ਸ਼ਕਤੀਆਂ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਨਾਸ਼ ਹੋ ਜਾਣ ਪ੍ਰਭੂ ਯਿਸੂ ਮਸੀਹ ਤੇਰੇ ਜੀਵਤੇ ਨਾਮ ਦੇ ਵਿੱਚ। ਵੱਡੀਆਂ ਬਲੈਸਿੰਗਾਂ, ਵੱਡੇ ਛੁਟਕਾਰੇ ਨੂੰ ਦੇਖਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੇ ਬੋਲੋ ਆਮੀਨ। ਤੁਸੀਂ ਸਾਰੇ ਬਲੈਸ ਹੋ ਚੁੱਕੇ ਹੋ। ਖੁਦਾ ਦੇ ਕਲਾਮ ਨੂੰ ਫੜ ਕੇ ਰੱਖਿਓ, ਛੱਡਿਓ ਨਾ। ਇਸੇ ਕਲਾਮ ਨੇ ਤੁਹਾਨੂੰ ਤੁਹਾਡੇ ਬੇੜੇ ਪਾਰ ਕਰਨੇ ਆ, ਇਸੇ ਕਲਾਮ ਨੇ ਤੁਹਾਨੂੰ ਉੱਚਿਆਂ ਕਰਨਾ, ਤੁਹਾਡੀਆਂ ਸ਼ਰਮਿੰਦਗੀਆਂ ਖਤਮ ਕਰਨੀਆਂ। ਹਾਲੇਲੂਇਆ।
ਅਗਰ ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗੀ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਰੋਜ਼ਾਨਾ ਤੁਹਾਡੇ ਲਈ ਇਦਾਂ ਦੀ ਪ੍ਰਾਰਥਨਾ ਆਂਦੀ ਰਹੇਗੀ। ਵਿਸ਼ਵਾਸ ਨਾਲ ਰਿਸੀਵ ਕਰਨਾ, ਗ੍ਰਹਿਣ ਕਰਨਾ ਵਚਨ ਨੂੰ, ਤੁਸੀਂ ਸੇਮ ਨਹੀਂ ਰਹੋਗੇ, ਤੁਹਾਡੇ ਘਰਾਣੇ ਸੇਮ ਨਹੀਂ ਰਹਿਣਗੇ। ਤੁਸੀਂ ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਸਕੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। God bless you all.